ਜਦੋਂ ਤੁਸੀਂ ਉਹਨਾਂ ਦੀ ਗੱਲ ਕਰਦੇ ਹੋ, ਬੇਬੇ ਹੋਰਾਂ ਦੀ ਗੱਲ ਕਰਦੇ ਹੋ, ਪਰ ਬਹੁਤ ਸਾਰੇ ਤੁਹਾਨੂੰ ਜਿਹੜੇ ਲੋਕ ਮਿਲਦੇ ਨੇ ਰੋਜ਼ਾਨਾ ਜ਼ਿੰਦਗੀ 'ਚ ਜਾਂ ਫਿਰ ਕਦੇ ਤੁਹਾਡੇ ਨਾਲ ਇਤਫਾਕਨ ਉਹ ਕਦੇ ਮਿਲੇ ਹੋਣ, ਉਹ ਤੁਹਾਨੂੰ ਮਿਲਣਾ ਹੀ ਆਪਣੇ ਲਈ ਬਲੈਸਿੰਗ ਸਮਝਦੇ ਹੋਣ, ਜਾਂ ਫਿਰ ਤੁਸੀਂ ਕਦੇ ਕੋਈ ਉਹਨਾਂ ਨੇ ਉਹਨਾਂ ਨੂੰ ਕੁਛ ਦਿੱਤਾ ਹੋਵੇ ਤੋਹਫ ਤੋਹਫੇ ਦੇ ਤੌਰ ਤੌਰ 'ਤੇ, ਤਾਂ ਉਹ ਉਹਨੂੰ ਤਮਾਮ ਜ਼ਿੰਦਗੀ ਸੰਭਾਲ ਕੇ ਰੱਖਣ ਦੀ ਇੱਕ ਸੋਚ ਰੱਖਣ ਕਿ ਇਹ ਮੈਂ ਕਿਤੇ ਗਵਾਉਣਾ ਨਹੀਂ ਜਾਂ ਇਹ ਮੈਂ ਕਿਤੇ ਖਰਚਣਾ ਨਹੀਂ। ਉਹ ਅਹਿਸਾਸ ਤੁ ਤੁਹਾਡੇ ਲਈ ਕਿੰਨੇ ਮਾਇਨੇ ਰੱਖਦੇ ਨੇ?
ਦੇਖੋ, ਬਸ ਇਹੀ ਬਣਤਰ ਹੈ। ਇੱਕ ਪਿੰਡ ਵੱਜਦਾ ਨਾ ਭੈਣੇ, ਉਸ ਪਿੰਡ 'ਚ ਸਭ ਤੋਂ ਟੌਪ 'ਤੇ ਉੱਪਰ ਤਾਂ ਧਰਮ ਖੜਦਾ ਸਾਡਾ,
ਹੂੰ
ਸਾਡੀ ਸਾਡੀ ਪੋਲੀਟਿਕਸ ਲਾਈਫ ਜਿਹੜੀ ਉਹ ਖੜਦੀ ਹੈ, ਸਾਡੀ ਸੋਸ਼ਲ ਲਾਈਫ ਖੜਦੀ ਹੈ, ਸਾਡੀ ਇਕੋਨਮੀ ਖੜਦੀ ਹੈ। ਅਤੇ ਜਿਹੜੀ ਸਾਡੀ ਸੋਸ਼ਲ ਲਾਈਫ ਹੈ ਨਾ, ਇਹ ਬਹੁਤ ਖੂਬਸੂਰਤ ਹੈ।
ਹੂੰ
ਇਹ ਤਾਂ ਐਵੇਂ ਅਸੀਂ ਪਤਾ ਨਹੀਂ ਕੀ ਦੁਨੀਆ ਵਾਲਿਆਂ ਨੇ ਨਾ ਉਹੀ ਅੱਜ ਕੱਲ੍ਹ ਜਾਣੀ ਬਾਹਲਾ ਹੀ ਅੰਦਰ ਖਲਿਆਰਾ ਜਿਹਾ ਪਾ ਰੱਖਿਆ, ਅਤੇ ਪਰ ਇਹ ਬੜੀ ਬੜੀ ਸੋਹਣੀ ਜ਼ਿੰਦਗੀ ਹੈ।
ਹੂੰ
ਇਹ ਛੋਟੀ, ਮੈਂ ਤਾਂ ਭਾਲਦਾ ਰਹਿੰਦਾ ਇਹੋ ਜਿਹੇ ਮੌਕੇ ਕਿ ਇਹੋ ਜਿਹੀਆਂ ਛੋਟੀ ਛੋਟੀਆਂ ਖੁਸ਼ੀਆਂ ਹੈ।
ਹੂੰ
ਕਿਸੇ ਨੂੰ ਆਪਦਾ ਗੋਤੀ ਭੈਣ ਭਾਈ ਕਹਿ ਕੇ ਗਲ ਨਾਲ ਲਾ ਲਓ, ਕਿਸੇ ਨੂੰ ਆਪਦਾ ਸੰਗੀ ਕਹਿ ਲਓ, ਕਿਸੇ ਨੂੰ ਆਪਦੇ ਫੀਲਡ ਦਾ ਕਹਿ ਲਓ, ਕਿਸੇ ਨੂੰ ਕੁਛ ਕਹਿ ਲਓ।
ਹੂੰ
ਹੈਗੇ ਤਾਂ ਆਪਾਂ ਗੁਰੂ ਨਾਨਕ ਦੇ ਧੀਆਂ ਪੁੱਤ ਹੀ ਹਾਂ ਨਾ, ਹੈ ਨਾ, ਗੱਲ ਮੁੱਕੀ।
ਹੂੰ
ਮੈਂ ਕਿਸੇ ਅਖਾੜੇ 'ਚ ਵੀ ਜਾਂਦਾ ਤਾਂ ਉੱਥੇ ਹਿੰਦੂ ਭਾਈਚਾਰਾ ਵੀ ਬੈਠਾ ਹੈ, ਮੁਸਲਮਾਨ ਭਾਈਚਾਰਾ ਵੀ ਬੈਠਾ ਹੈ, ਕੋਈ ਈਸਾਈ ਭਾਈਚਾਰਾ ਵੀ ਬੈਠਾ ਹੈ, ਸਿੱਖ ਭਾਈਚਾਰਾ ਵੀ ਬੈਠਾ ਹੈ। ਤਾਂ ਮੈਨੂੰ ਤਾਂ ਨਜ਼ਾਰਾ ਆ ਜਾਂਦਾ ਕਹਿ ਕੇ, ਮੈਂ ਕਿਹਾ ਉਹ ਗੱਲ ਸੁਣੋ, ਆਪਾਂ ਨੂੰ ਸਕੂਲ ਅੱਡ ਅੱਡ ਮਿਲੇ ਵੇ ਆ, ਕਿਸੇ ਨੂੰ ਮੰਦਰ, ਕਿਸੇ ਨੂੰ ਮਸੀਤ, ਕਿਸੇ ਨੂੰ ਗੁਰਦੁਆਰਾ, ਕਿਸੇ ਨੂੰ ਗਿਰਜਾ ਘਰ, ਪਰ ਮੈਂ ਕਿਹਾ ਨਾ ਆਪਾਂ ਹੈਗੇ ਚਾਚੇ ਤਾਇਆਂ ਦੇ ਹੀ ਹੈ ਨਾ।
ਹੂੰ ਸਹੀ।
ਤੇ ਕਿਉਂ ਨਾ ਆਪਾਂ ਇੰਨੇ ਪਿਆਰ ਨਾਲ ਰਹੀਏ, ਮਿਲ ਕੇ ਰਹੀਏ। ਅਤੇ ਬਾਕੀ ਜਿਹੜੀ ਆਹ ਗੱਲ ਕੋਈ ਭੇਟਾ ਦੀ ਗੱਲ ਹੁੰਦੀ ਹੈ ਨਾ ਭੈਣੇ, ਉਸ ਵੇਲੇ ਬਸ ਜੋ ਹੁੰਦਾ ਹੈ ਨਾ, ਬਸ ਤੁਸੀਂ ਉਹ ਕੋਸ਼ਿਸ਼ ਕਰਦੇ ਹੋ। ਮੈਂ ਨਹੀਂ, ਬਹੁਤ ਸਾਰੇ ਲੋਕ ਇੱਦਾਂ ਕਰਦੇ ਹੋਣਗੇ ਕਿ ਤੁਹਾਡੇ ਕੋਲ ਜੋ ਹੁੰਦਾ ਉਸ ਵੇਲੇ ਤੁਹਾਡਾ ਜੀਅ ਕਰ ਦਿੰਦਾ ਕਿ ਇਹ ਇਹ ਮੇਰੇ ਲਈ ਬਹੁਤ ਪਿਆਰਾ ਹੈ, ਹੈ ਨਾ।
ਹੂੰ
ਅਤੇ ਮੈਨੂੰ ਲੱਗਦਾ ਇਹ ਕਰਨਾ ਚਾਹੀਦਾ ਸਾਰਿਆਂ ਨੂੰ ਇੱਦਾਂ ਹੀ।
ਹੂੰ ਹੂੰ
ਬਾਕੀ ਬੇਬੇ ਹੋਰਾਂ ਤੋਂ ਦੇਖ ਕੇ ਮੈਂ ਬਹੁਤ ਚੀਜ਼ਾਂ ਇਹੋ ਜਿਹੀਆਂ ਮਹਿਸੂਸ ਕੀਤੀਆਂ ਕਿ ਬੇਬੇ ਨਾ ਬਹੁਤ ਪਿਆਰੀ ਹੈ। ਜਾਣੀ ਮੈਂ ਜਦੋਂ ਇੱਦਾਂ ਨਿਕਲਿਆ ਮੰਡੀ 'ਚ ਗਾਉਣ ਵਾਸਤੇ ਤਾਂ ਬੇਬੇ ਮੇਰੇ ਕੋਲ ਅਕਸਰ ਕਹਿੰਦੀ ਹੁੰਦੀ ਸੀ, ਕਹਿੰਦੀ ਮੇਰੀ ਗੱਲ ਸੁਣ ਪੁੱਤ, ਕਹਿੰਦੀ ਨਾ ਕਦੇ ਵੀ ਸਟੇਜ 'ਤੇ ਇਹ ਗਲਤੀ ਨਹੀਂ ਕਰਨੀ ਵੀ ਉਹ ਮੇਰੀ ਗੁਰੂ ਹੈ।
ਹੂੰ
ਗੁਰੂ ਪਤਾ ਨਾ ਤੈਨੂੰ ਤੇਰਾ ਕੌਣ ਹੈ? ਮੈਂ ਕਿਹਾ ਮੈਂ ਕਿਹਾ ਗੁਰੂ ਗ੍ਰੰਥ ਸਾਹਿਬ।
ਹੂੰ
ਮੈਂ ਕਿਹਾ ਉਹ ਮੇਰਾ ਗੁਰੂ ਹੈ। ਕਹਿੰਦੀ ਬਸ ਫਿਰ ਫਿਰ ਜਦੋਂ ਤੈਨੂੰ ਇਸ ਗੱਲ ਦੀ ਸਮਝ ਹੈ, ਮਾਂ ਕਹਿਣਾ ਆਪਦੀ।
ਹੂੰ
ਕਹਿੰਦੀ ਜਿਹੜੇ ਜਿਹੜਾ ਇੱਕ ਮਾਂ ਦਾ, ਮਾਂ ਕਹਿ ਲਓ, ਬੇਬੇ ਕਹਿ ਲਓ, ਇੱਕ ਰੋਲ ਹੁੰਦਾ ਨਾ, ਅਤੇ ਬਸ ਉਹ ਹੁੰਦਾ ਹੈ ਕਿ ਉਹਦੀ ਇਨਫੋਰਮੇਸ਼ਨ ਮੈਂ ਤੈਨੂੰ ਦੇਣੀ ਆ ਵੀ ਮੇਰੀ ਹੁਣ ਉਮਰ ਲੰਘ ਗਈ, ਸਾਰੀ ਉਮਰ ਮਹਾਰਾਜ ਨਾਲ ਗੱਲਾਂ ਕਰਦੀ ਸੀ ਕਿ ਮਹਾਰਾਜ ਆਹ ਕਹਿੰਦੇ ਆਹ ਕਹਿੰਦੇ, ਅਤੇ ਤੂੰ ਮੇਰਾ ਪੁੱਤ ਆ, ਹੁਣ ਮੈਂ ਤੈਨੂੰ ਜੋ ਜੋ ਵੀ ਮਹਾਰਾਜ ਦੀ ਗੱਲਬਾਤ ਹੈ, ਜਦੋਂ ਵੀ ਤੂੰ ਮੇਰੇ ਕੋਲ ਬੈਠੇਗਾ ਅਤੇ ਬਸ ਮੈਂ ਤੇਰੇ ਕੰਨੀ ਉਹੀ ਪਾਉਣੀ ਆ, ਅਤੇ ਕਦੇ ਵੀ ਉਹ ਗੱਲਾਂ ਨਹੀਂ ਕਰਨੀਆਂ ਜਾ ਕੇ ਵੀ ਮੈਂ ਬੇਬੇ ਦੀ ਕਿਰਪਾ ਨਾਲ ਆਹ ਕੁਛ ਹੋ ਗਿਆ, ਆਹ ਕੁਛ ਨਹੀਂ।
ਹੂੰ
ਹਾਂ, ਜ਼ਿੰਦਗੀ 'ਚ ਕੁਛ ਚੇਂਜ ਜ਼ਰੂਰ ਆਇਆ, ਹੈ ਨਾ।
ਹੂੰ
ਅਤੇ ਪਰ ਉਹ ਕਿਰਪਾ ਕੁਰਪਾ ਵਾਲਾ ਕੰਮ ਕਹਿੰਦੀ ਵੇਖੀ ਕਿਤੇ, ਹਨਾ, ਮੈਨੂੰ ਵੀ ਡੋਬ ਦੇਗਾ।
ਹੂੰ।
ਕਦੇ ਨਹੀਂ ਇਹ ਗੱਲ ਕਰਨੀ। ਉਹ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਸੋ ਮੈਨੂੰ ਲੱਗਦਾ ਬੇਬੇ ਦੀਆਂ ਚੰਗਿਆਈਆਂ ਹੀ ਹੈ ਕਿ ਜਿਹੜੀਆਂ ਕਿ ਮਹਾਰਾਜ ਦੀ ਕਿਰਪਾ ਨਾਲ ਹੀ ਕਿ ਕਿਤੇ ਨਾ ਕਿਤੇ ਮੇਰੇ ਅੰਦਰ ਸਾਰੀਆਂ ਤਾਂ ਨਹੀਂ ਵਸੀਆਂ, ਐਵੇਂ ਆਖਾਂ, ਨਹੀਂ ਤਾਂ ਫਿਰ ਮੈਂ ਬੇਬੇ ਵਰਗਾ ਹੀ ਬਣ ਜਾਂਦਾ।
ਹੂੰ। ਹੂੰ।
ਪਰ ਜਿੰਨੀਆਂ ਕਿ ਮੈਂ ਕੋਸ਼ਿਸ਼ ਕੀਤੀ ਹੈ, ਅਰਦਾਸ ਕੀਤੀ ਹੈ ਕਿ ਕਿ ਮੈਨੂੰ ਚੰਗਾ ਲੱਗਦਾ ਕਿ ਮੈਂ ਇੱਕ ਇਹੋ ਜਿਹੀ ਮਾਂ ਦਾ ਪੁੱਤ ਹਾਂ ਕਿ ਕਿ ਮੇਰੇ ਰਾਹੀਂ ਕਈ ਬੰਦੇ ਫੀਲ ਕਰਦੇ ਆ ਕਿ ਜਦੋਂ ਮੈਂ ਕਿਸੇ ਨਾਲ ਕੋਈ ਪਿਆਰ ਮੁਹੱਬਤ 'ਚ ਕੋਈ ਗੱਲ ਕਰ ਰਿਹਾ ਹੁੰਦਾ ਜਾਂ ਕੋਈ ਪੈਗਾਮ ਮਹਾਰਾਜ ਦਾ, ਤੁਹਾਨੂੰ ਲੱਗਦਾ ਹੁੰਦਾ ਕਿ ਇਹਦੇ 'ਚ ਬੇਬੇ ਬੋਲਦੀ ਹੈ।
ਹੂੰ। ਹੂੰ।
ਅਕਸਰ ਮੈਨੂੰ ਲੋਕ ਕਹਿੰਦੇ ਹੁੰਦੇ ਆ ਕਿ ਤੇਰੇ 'ਚ ਆਹ ਗੱਲ ਜਦੋਂ ਤੂੰ ਕੀਤੀ ਤਾਂ ਸਾਨੂੰ ਐਂ ਲੱਗਿਆ ਜਿਵੇਂ ਬੇਬੇ ਬੋਲਦੀ ਹੈ। ਤਾਂ ਉਹ ਮੈਨੂੰ ਲੱਗਦਾ ਇੱਕ ਪੁੱਤ ਲਈ ਪ੍ਰਾਪਤੀ ਹੁੰਦੀ ਹੈ ਜਦੋਂ ਜਦੋਂ ਲੋਕ ਇਹ ਚੀਜ਼ ਮਹਿਸੂਸ ਕਰਨ ਲੱਗ ਜਾਣ ਕਿ ਇਹਦੇ 'ਚ ਇਹਦਾ ਪਿਓ ਬੋਲਦਾ, ਇਹਦੇ 'ਚ ਇਹਦੀ ਮਾਂ ਬੋਲਦੀ ਹੈ।
ਹੂੰ। ਹੂੰ। ਬਿਲਕੁਲ। ਬਿਲਕੁਲ, ਸਹੀ ਗੱਲ ਹੈ।